ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਇੱਕ ਮਸ਼ਹੂਰ ਮਾਣਮੱਤੇ ਨਗਰ ਪਿੰਡ ਦੇ ਵਿੱਚ ਆ। ਮੈਂ ਇਸ ਟਾਈਮ ਮੌਜੂਦ ਆ ਪਿੰਡ ਬੁਈਆਂ ਵਾਲੇ ਦੇ ਵਿੱਚ, ਤੇ ਬੁਈਆਂ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਰਹਿ ਜਾਂਦਾ। ਤੇ ਅੱਜ ਜਿਸ ਘਰ ਦੇ ਵਿੱਚ ਆਏ ਹੋਏ ਆ, ਦੋ ਜਾਨਵਰ ਵਿਕਾਊ ਆ ਮਿੱਤਰੋ, ਦੋਵੇਂ ਜਾਨਵਰ ਹੀ ਨੀਲੀ ਤੇ ਰਾਵੀ ਨਸਲ ਦੇ ਵਿੱਚ ਆ। ਇੱਕ ਤਾਂ ਮੈਂਹ ਆ ਬਾਈ ਦੇ ਕੋਲੇ ਬਾਕਮਾਲ, ਚੰਗੇ ਢਾਂਚੇ ਦੀ, ਚੰਗੇ ਲੇਵੇ ਭਾਂਡੇ ਵਾਲੀ, ਤੇ ਇੱਕ ਝੋਟੀ ਆ। ਆਓ ਪਹਿਲਾਂ ਆਪਾਂ ਮੈਂਹ ਦੇ ਬਾਰੇ ਜਾਣਦੇ ਆ, ਝੋਟੀ ਬਾਰੇ ਆਪਾਂ ਪੁਖਤਾ ਜਾਣਕਾਰੀ ਫਿਰ ਲੈਂਦੇ ਆ। ਪਹਿਲਾਂ ਮਿਲਦੇ ਵੀਰ ਨੂੰ। ਸਤਿ ਸ਼੍ਰੀ ਅਕਾਲ ਵੱਡੇ ਭਾਈ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਈ, ਹੋਰ ਠੀਕ ਠਾਕ? ਵਧੀਆ ਵਧੀਆ ਬਈ, ਤੁਸੀਂ ਦੱਸੋ?
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ ਵਧੀਆ ਬਈ, ਤੁਸੀਂ ਦੱਸੋ ਜੀ?
ਠੀਕ ਆ।
ਠੀਕ ਹੈ
ਇੱਕ ਵਾਰੀ ਵੱਡੇ ਬਾਈ ਨਾਮ ਦੱਸ ਦਈਏ ਆਪਣਾ ਭਰਾ।
ਬਈ। ਨਾਮ ਮੇਰਾ ਕਰਨਵੀਰ ਸਿੰਘ ਹੈ ਜੀ।
ਕਰਨਵੀਰ ਸਿੰਘ, ਸਨ ਆਫ ਵੀਰੇ?
ਹਾਂਜੀ, ਜਗਸੀਰ ਸਿੰਘ ਜੀ।
ਠੀਕ ਆ। ਕਰਨ ਵੀਰੇ, ਬਾਹਰ ਖੇਤਾਂ 'ਚ ਘਰ ਰਹਿ ਗਿਆ ਹਨਾ, ਇਹ ਐਡਰੈਸ ਮਾੜਾ ਜਿਹਾ ਦੱਸ ਦੇ, ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ।
ਹਾਂਜੀ, ਬਾਹਰ ਆਪਣਾ ਬਈ ਇੱਥੇ ਆਪਣਾ ਜਦੋਂ ਆਉਣੇ ਧੰਨਾ ਸ਼ਹੀਦ ਦੀ ਸੜਕ, ਇਧਰਲੇ ਪਾਸੋਂ ਆਪਣਾ ਪਿੰਡ 'ਚ ਐਂਟਰ ਕਰਕੇ ਬਾਹਰ ਬਾਹਰ ਹੀ ਘਰ ਰਹਿ ਗਏ।
ਹਾਂਜੀ, ਬਾਰ-ਬਾਰ ਖੇਤ ਵੀ ਧਰਮਸ਼ਾਲਾ ਲੰਘ ਕੇ ਹਨਾ।
ਹਾਂਜੀ ਹਾਂ, ਧਰਮਸ਼ਾਲਾ ਲੰਘ ਕੇ ਬਈ।
ਠੀਕ ਆ ਬਾਈ, ਠੀਕ ਆ। ਤੇ ਵੱਡੇ ਭਾਈ ਜਿਹੜੀ ਮੈਂਹ ਵੇਚਣੀ ਆਪਾਂ ਹੁਣ ਹਨਾ, ਤੇ ਕਰਨ ਵੀਰੇ ਕਿੰਨਵਾਂ ਸੂਆ ਸੂੰਦੀ ਆ?
ਹਾਂਜੀ ਹਾਂਜੀ, ਇਹ ਤੀਜਾ ਸੂਆ ਸੂਣਾ ਬਈ ਇਹਨੇ।
ਤੀਜਾ ਸੂਆ ਸੂਣਾ ਇਹਨੇ।
ਹਾਂਜੀ ਹਾਂਜੀ
ਕਰਨ ਵੀਰੇ ਕਿੰਨੇ ਕੁ ਦਿਨ ਪਏ ਆ ਹਜੇ ਇਹਦੇ?
ਬਈ, 10 ਕੁ ਦਿਨ ਲਈ ਜਾਊ ਯਾਰ।
10 ਦਿਨ ਲੈ ਜੂਗੀ ਹਜੇ।
ਹਾਂਜੀ ਹਾਂਜੀ,
ਕਰਨ ਬਾਈ ਟੀਕਾ ਕਿਹੜਾ ਭਰਾਤਾ ਐਤਕੀ ਨੂੰ?
ਟੀਕੇ ਤੇ ਬਈ ਲਾਹੌਰੀ ਦਾ ਭਰਾ ਆ।
ਲਾਹੌਰੀ ਦਾ ਲੱਗਾ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਇਹ ਬਈ ਬਾਬਰ ਬੰਦ ਹੀ ਆ।
ਆਪ ਦਾ ਇਹਦਾ ਪਤਾ ਕੁਛ ਕਿਹੜੇ ਦੀ ਹੈ?
ਆਪਣੇ ਰਿਕਾਰਡ ਵੀ ਇਹਦਾ ਸਾਰਾ ਆਪਣੇ ਕੋਲ ਹੈਗਾ ਵਾ, ਸਾਰਾ ਪ੍ਰੋਪਰ ਹੈਗਾ ਬਈ।
ਬਾਬਰ ਵੰਨ ਦੀ ਇਹ ਆਪ, ਮਤਲਬ ਰਿਕਾਰਡ ਪ੍ਰੋਪਰ ਹੈ ਇਹਦਾ।
ਜੇ ਕਿਸੇ ਨੂੰ ਹੋਇਆ ਤਾਂ ਆਪਾਂ ਪਾ ਦਾਂਗੇ YouTube ਤੇ।
ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂਜੀ
ਕਰਨ ਵੀਰੇ ਕਿੰਨਾ ਦੁੱਧ ਚੋਇਆ ਹੋਇਆ ਆਪਾਂ ਇਹਦੇ ਥੱਲੋਂ?
ਬਈ, ਇਹਦੇ ਥੱਲੋਂ ਆਪਾਂ ਪਹਿਲੇ ਸੂਏ 16 ਕਿਲੋ ਦਾ ਚੋਇਆ ਬਈ।
16 ਕਿਲੋ ਦੁੱਧ ਆਪਾਂ ਭਾਂਡੇ ਦੇ ਵਿੱਚ ਪਾਇਆ ਹੋਇਆ ਹੈ।
ਹਾਂਜੀ ਭਾਈ।
ਠੀਕ ਆ ਬਾਈ, ਠੀਕ ਆ। ਤੇ ਕਰਨ ਬਾਈ ਫਿਰ ਮੰਨ ਲਾ ਜਦੋਂ ਵੀ 10 ਦਿਨ ਪਏ ਆ, ਫਿਰ ਲੇਵੇ ਵਾਲੇ ਤਾਂ ਰਿਕਾਰਡ ਤੋੜ ਦੂਗੀ ਯਾਰ।
ਹਾਂਜੀ ਬਈ, ਤੋੜ ਦੂਗੇ। ਲੇਵਾ ਤੁਹਾਡੇ ਸਾਹਮਣੇ ਬਈ, ਬਾਨਾ ਹੈ ਤਾਂ ਲੇਵਾ।
ਠੀਕ ਆ, ਮੰਨ ਲਾ ਹਜੇ ਤਾਂ ਕੱਚੀ ਆ ਹਨਾ।
ਹਾਂਜੀ, ਕੱਚੀ ਹੈ ਜੀ।
ਠੀਕ ਆ। ਤੇ ਵੀਰੇ ਕੀ ਰੇਟ ਰਹੂਗਾ ਇਹਦਾ ਬਾਈ?
ਰੇਟ ਇਹਦਾ ਫੋਨ ਤੇ ਹੀ ਕਰਾਂਗੇ ਬਈ।
ਫੋਨ ਤੇ ਕਰਾਂ, ਠੀਕ ਆ ਬਾਈ।
ਹਾਂਜੀ ਹਾਂਜੀ
ਕੱਢੀ ਬਾਹਰ ਨੂੰ ਵੀਰੇ ਲਖਵੀਰ ਬਾਈ, ਤੋਰੀਂ ਮਾੜਾ ਜਿਹਾ। ਲੈ ਵੀ ਮਿੱਤਰੋ, ਤੀਜਾ ਸੂਆ ਕਰਮਾਂ ਵਾਲੀ ਸੂੰਦੀ ਆ। 16 ਕਿਲੋ ਦੁੱਧ ਇਹਨੇ ਦੂਜੇ ਸੂਏ ਦੇ ਵਿੱਚ ਭਾਂਡੇ ਦੇ ਵਿੱਚ ਪਾਇਆ ਹੋਇਆ। ਆਪ ਇਹ ਬਾਬਰ ਵੰਨ ਦੀ ਆ, ਅੱਗੇ ਇਹ ਲਾਹੌਰੀ ਤੋਂ ਕਰਮਾਂ ਵਾਲੀ ਗੱਭਣ ਹੋਈ ਹੋਈ ਆ। ਕਿਉਂਕਿ ਬਾਈ ਮੈਂਹ ਦਾ ਢਾਂਚਾ ਢੁੰਚਾ, ਸਰੀਰਕ ਬਣਤਰ, ਲੇਵਾ ਭਾਂਡਾ ਵੀ ਸਾਰੇ ਪਾਸਿਆਂ ਤੋਂ ਯਾਰ ਉੱਡ ਜੂ ਉੱਡ ਜੂ ਕਰਦੀ ਆ ਕਰਮਾਂ ਵਾਲੀ ਮਿੱਤਰੋ। ਵੀ ਕੋਈ ਵਜੂਦ ਨਹੀਂ ਮੈਂਹ ਦਾ ਕਹਿ ਸਕਦੇ ਆਪਾਂ ਵੀ ਕਈ ਕਰਮਾਂ ਵਾਲੀ ਦੇ ਹੱਥ ਧਰਾ ਨਹੀਂ ਕੋਈ ਰੱਖ ਸਕਦਾ, ਇਹ ਨਹੀਂ ਕਹਿ ਸਕਦਾ ਕਿ ਵੀ ਇੱਥੋਂ ਹੈ ਨਹੀਂ ਤੇ ਇੱਥੋਂ ਇੱਧਰ ਆ ਤੇ ਉੱਧਰੋਂ ਆ। ਪਰ ਹਾਂ ਠੀਕ ਆ, ਗੱਲ ਰੇਟ ਤੇ ਹੁੰਦੀ ਆ, ਕਿਉਂਕਿ ਜਿਹੜਾ ਬਾਈ ਪ੍ਰੋਪਰ ਰਿਕਾਰਡ ਵਾਲੀ ਮੈਂਹ ਆ ਉਹ ਬਾਈ ਮਿਲਣੀ ਰੇਟ ਤੇ ਆ। ਕਿਉਂਕਿ ਵੀਰੇ ਜਿਹਨੇ ਪੱਠੇ ਪਾਏ ਹੋਣ, ਜਿਹਨੇ ਖੋਲ ਕੇ ਬੰਨੀ ਹੋਵੇ ਤੇ ਜਿਹਨੇ ਧੁੱਪੇ ਛਾਵੇਂ ਕੀਤੀ ਹੋਵੇ, ਉਹਨੂੰ ਬੜੀ ਆਸ ਹੁੰਦੀ ਆ। ਸਿੰਗ ਵਿਖਾਈ ਪੁੱਤ ਇੱਕ ਵਾਰੀ ਇਹਦਾ। ਆ ਵੇਖੋ, ਫੇਸ ਕੁਆਲਿਟੀ ਦੀ ਮੈਂਹ ਬਹੁਤ ਚੰਗੀ ਆ ਵੀਰੇ। ਇਹਦਾ ਮੰਨ ਲਾ ਤੀਜਾ ਸੂਆ ਹੀ ਦੱਸਿਆ ਸੀ ਨਾ?
ਹਾਂਜੀ, ਤੀਜਾ ਸੂਏ।
ਠੀਕ ਆ ਬਾਈ। ਤੇ ਆ ਜਿਹੜੀ ਕੱਟੀ ਆ ਵੀਰੇ?
ਇਹ ਬਈ 3 ਸਾਲਾਂ ਦੀ ਆ ਤੇ 1.5 ਮਹੀਨਾ ਹੋ ਗਿਆ ਬਈ ਟੀਕਾ ਭਰਾਏ ਨੂੰ ਇਹਦੇ।
ਠੀਕ ਆ, 1.5 ਮਹੀਨਾ ਹੋ ਗਿਆ ਟੀਕਾ ਭਰਾਏ ਨੂੰ।
ਹਾਂਜੀ ਹਾਂਜੀ, ਤੇ ਸਿੰਗ ਬਈ ਇਹਦਾ ਇੱਕ ਟੁੱਟਿਆ ਬਾਹਰ ਭਿੜ ਪਈ, ਉਹ ਆਪਣੇ ਬੈਲਟਾਂ ਸੀਗੀਆਂ ਤੇ ਬੈਲਟਾਂ ਦੇ ਵਿੱਚ ਸਿੰਗ ਡਾਲੇ ਬਈ, ਉਹ ਟੁੱਟ ਗਿਆ ਸੀ।
ਠੀਕ ਆ ਬਾਈ। ਅੱਛਾ, ਟੁੱਟ ਗਏ ਹੋਣਗੇ। ਕਦੋਂ ਕੁ ਟੁੱਟਿਆ ਵੀਰੇ?
ਇਹਨੂੰ ਹੋ ਗਏ ਬਈ ਤਕਰੀਬਨ 3 ਤੋਂ 4 ਮਹੀਨੇ, 4 ਕੁ ਮਹੀਨੇ ਹੀ ਹੋ ਗਈ।
ਜ਼ਖਮ ਤਾਂ ਨਹੀਂ ਹੈਗਾ ਵੈਸੇ?
ਨਹੀਂ ਨਹੀਂ, ਜ਼ਖਮ ਹੈ ਨਹੀਂ ਬਈ।
ਠੀਕ ਆ ਵੀਰੇ, ਠੀਕ ਆ।
ਤੇ ਵੱਡੇ ਬਾਈ ਫਿਰ ਇਹ ਮਤਲਬ 1.5 ਮਹੀਨਾ ਹੋ ਗਿਆ, ਬਣੀ ਕਿਹੜੇ ਸਾਹਣ ਤੋਂ ਕਰਵਾਤੀ ਇਹ?
ਇਹ ਬਈ ਆਪਣੇ ਪਿੰਡੋਂ ਹੀ ਆ ਸਾਣ ਬਈ, ਉਹ ਤੋਂ ਹੀ ਕਰਵਾਈ ਯਾਰ ਆਪਾਂ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ ਹਾਂਜੀ,
ਤੇ ਬਾਈ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀਗਾ?
ਇਹਦੀ ਆ ਬਈ, ਇਸੇ ਦੀ ਆ ਬਈ।
ਅੱਛਾ, ਇਸੇ ਦੀ ਹੀ ਆ। ਠੀਕ ਹੈ, ਇਹ ਆਪ ਕਿਹੜੇ ਦੀ ਆ ਬਾਈ?
ਇਹ ਲਾਹੌਰੀਏ ਦੀ ਆ ਬਈ।
ਇਹ ਵੀ ਲਾਹੌਰੀ ਦੀ ਆ, ਠੀਕ ਆ ਬਾਈ।
ਹਾਂਜੀ, ਇਹਦਾ ਵੀ ਫੋਨ ਤੇ ਹੀ ਕਰਾਂਗੇ ਬਈ।
ਇਹਦਾ ਰੇਟ ਕੀ ਰਹੂਗਾ ਵੀਰੇ? ਠੀਕ ਆ ਬਈ, ਕੱਢੀ ਬਾਹਰੋਂ ਵੀਰੇ। ਲੈ ਵੀ ਮਿੱਤਰੋ, 3 ਸਾਲਾਂ ਦੀ ਝੋਟੀ ਆ, ਘਰੇਲੂ ਪਰਿਵਾਰ ਦੇ ਕੋਲੇ ਦੋਵੇਂ ਜਾਨਵਰ ਆ। 1.5 ਮਹੀਨਾ ਇਹਦੀ ਮਤਲਬ ਬਣੀ ਨੂੰ ਹੋ ਗਿਆ ਕਰਮ ਵਾਲੀ ਨੂੰ। ਝੋਲੀ ਝਾਲੀ ਵੱਲੋਂ ਬੜੀ ਚੰਗੀ ਆ ਕੱਟੀ। ਤੇ ਬਾਈ ਆਪ ਇਹ ਲਾਹੌਰੀ ਦੀ ਆ, ਇਹ ਕਰਮ ਵਾਲੀ ਕੱਟੀ ਜਿਹੜੀ ਅੱਗੇ ਇਹ ਪਿੰਡ ਦੇ ਵਿੱਚ ਹੀ ਬਾਈ ਦਾ ਕਿਸਾਨ ਹੈਗਾ ਵੀ ਮੇਰੇ ਹਿਸਾਬ ਨਾਲ ਉੱਥੋਂ ਬਣਵਾਈ ਹੋਈ ਆ, ਸ਼ਾਇਦ ਉਹ ਪਿੰਦੇ ਕੋਲ ਹੀ ਨਾ ਹੋਵੇ, ਬਾਕੀ ਕਨਫਰਮ ਪੱਕਾ ਨਹੀਂ ਆਪਾਂ ਨੂੰ ਪਤਾ, ਕਹਿ ਸਕਦੇ ਆਪਾਂ। ਤੇ ਦੇਖੋ ਤੁਸੀਂ ਢਾਂਚਾ ਢੁੰਚਾ ਵੀ ਮੰਨ ਲਾ ਬੁਈਆਂ ਵਾਲੇ ਪਿੰਡ ਦੇ ਵਿੱਚ ਬਾਈ ਬਹੁਤ ਜਾਨਵਰ ਨੀਲੀ ਰਾਵੀ ਦੇ ਚੰਗੇ ਚੰਗੇ ਹੈਗੇ ਆ, ਇਹ ਗੱਲ ਮੰਨਣੀ ਪਊਗੀ ਤੁਹਾਨੂੰ ਸਾਰਿਆਂ ਨੂੰ। ਮੰਨ ਲਾ ਕਈ ਪਿੰਡ ਆ ਜਿਵੇਂ ਫਿਰੋਜ਼ਪੁਰ ਜ਼ਿਲ੍ਹੇ ਦੇ, ਮੈਂ ਤੁਹਾਨੂੰ ਦੱਸ ਸਕਦਾ, ਉਹਨਾਂ ਪਿੰਡਾਂ ਦੇ ਵਿੱਚ ਜਾਨਵਰ ਚੋਟੀ ਚੋਟੀ ਦੇ ਨੀਲੀ ਰਾਵੀ ਦੇ ਖੜੇ ਹੋਏ ਆ। ਇਹ ਦੋ ਜਾਨਵਰ ਬਾਈ ਦੇ ਵਿਕਾਊ ਸੀਗੇ। ਲੈ ਵੀ ਵੀਰੇ ਕਰਨ ਬਾਈ ਆਪਦਾ ਨੰਬਰ ਦਈ ਕਰਾਂ ਦੇ। ਹਾਂਜੀ ਹਾਂਜੀ ਹਾਂਜੀ, ਠੀਕ ਹੈ।
7087992472 ਜੀ।
ਇੱਕ ਵਾਰੀ ਪੰਜਾਬੀ ਚ ਆਉਣ ਦੇ, ਕਈ ਵਾਰੀ ਮੇਰੇ ਵਰਗਾ ਮਾਤੜ ਵੀ ਪਤਾ ਲੱਗ ਜੂ।
ਇੰਗਲਿਸ਼ 'ਚ ਹੀ ਆਉਂਦਾ ਬਈ ਮੇਰਾ 7087992472 ਜੀ।
ਹਾਂ ਠੀਕ ਹੈ, ਠੀਕ ਹੈ, ਠੀਕ ਠੀਕ ਹੈ। ਲੈ ਮਿੱਤਰੋ, ਬਾਈ ਦਾ ਨੰਬਰ ਮੈਂ ਸਕਰੀਨ ਦੇ ਉੱਤੇ ਲਾ ਦੂੰਗਾ, ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ, ਸ਼ੁਕਰੀਆ। ਪਿੰਡ ਬੁਈਆਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।